ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਢਿੱਲਵਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਕੋਟਕਪੂਰਾ ਪੈਂਦੀ ਆ, ਜਿਸ ਦੇ ਵਿੱਚ ਬਾਈ ਜੀ ਬਹੁਤ ਸੋਹਣੀ ਸੁਨੱਖੀ, ਬਹੁਤ ਵਧੀਆ ਦੂਜਾ ਸੂਆ ਨੀਲੀ ਰਾਵੀ ਦੀ ਝੋਟੀ ਦਿਖਾਉਣ ਲੱਗੇ ਆ ਬਾਈ ਜੀ। ਤੇ ਬਾਈ ਜੀ ਹੁਣਾਂ ਕੋਲੇ ਘਰ ਦੀ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰੇਲੂ ਝੋਟੀ ਆ ਜੀ। ਪਹਿਲਾ ਸੂਆ ਬਾਈਆਂ ਦੇ ਘਰੇ ਸੂਈ ਆ ਤੇ ਦੂਜਾ ਸੂਆ ਹੁਣ ਸੂਣ ਵਾਲੀ ਆ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੋਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ, ਬਾਈ ਜੀ ਦਾ ਨਾਮ ਦੱਸ ਦਿਓ, ਇਹਨਾਂ ਦੇ ਘਰ ਦਾ ਐਡਰੈਸ ਦੱਸ ਦਿਓ, ਕੀ ਨਾਮ ਹੈ ਇਹਨਾਂ ਦਾ?
ਦਰਸ਼ਨ ਸਿੰਘ ਅੰਕਲ ਦਾ ਨਾਮ।
ਹਾਂਜੀ।
ਆਪਣੇ ਅੰਕਲ ਕੇ ਡੈਡੀ ਦੇ ਦੋਸਤ ਜੀ, ਉਹਨਾਂ ਦੇ ਘਰੇ ਆਏ ਆਪਾਂ ਤਾਂ।
ਠੀਕ ਹੈ ਜੀ।
ਦਰਸ਼ਨ ਸਿੰਘ ਨਾਂ ਅੰਕਲ ਦਾ।
ਠੀਕ ਹੈ ਜੀ। ਇਹ ਬਾਈ ਜੀ ਮੁੰਡਾ ਉਹ ਗਾਵਾਂ ਵਾਲਾ ਬੋਲਦਾ, ਤੁਹਾਨੂੰ ਪਤਾ ਹੀ ਆ। ਅੰਕਲ ਜੀ ਹੋਣੀ ਆਪ ਆਵੇ ਖੜੇ ਆ, ਇਹ ਕਹਿੰਦੇ ਵੀ ਅਸੀਂ ਨਹੀਂ ਬੋਲੇ ਕਿਤੇ, ਤੇ ਮੁੰਡੇ ਨੂੰ ਆਂਹਦਾ ਤੁਸੀਂ ਬੋਲੋ ਵੀਡੀਓ ਦਾ, ਇਹਨਾਂ ਨੂੰ ਕਹੀ ਜਾਂਦੇ ਸਾਡੀ ਪਵਾਓ। ਤੇ ਝੋਟੀ ਚੰਗੀ ਆ ਬਾਈ ਜੀ, ਘਰ ਦੀ ਝੋਟੀ ਆ, ਕੋਈ ਬਾਈ ਉਹਨਾਂ ਦਾ ਵਪਾਰ ਦਾ ਕੰਮ ਨਹੀਂ, ਘਰ ਦੀ ਕੋਈ ਆ। ਤੇ ਕੀ ਡਿਟੇਲ ਹੈ ਇਹਦੀ ਝੋਟੀ ਦੀ, ਤੈਨੂੰ ਦੱਸਿਆ ਸਾਰੀ ਗੱਲਬਾਤ?
ਇਹ ਦੂਜਾ ਸੂਆ ਸੂਣ ਜਾ ਰਹੀ ਹੈ ਬਾਈ।
ਦੂਜਾ ਸੂਆ।
ਤੇ 13-14 ਲੀਟਰ ਦੁੱਧ ਦਿੱਤਾ ਇਹਨੇ ਪਹਿਲੇ ਸੂਏ।
ਪਹਿਲੇ ਸੂਏ। ਠੀਕ ਹੈ ਜੀ। ਐਤਕੀਂ ਕਿੰਨਾ ਪਾ ਦੂ, 15-16 ਲੀਟਰ?
ਹਾਂ, 15-16 ਲੀਟਰ ਆਰਾਮ ਨਾਲ ਪਾ ਦੂਗੀ ਬਾਈ।
ਠੀਕ ਹੈ ਬਾਈ ਜੀ। ਤੇ ਕਿੰਨੇ ਦਿਨ ਬਾਕੀ ਪਏ ਆ ਬਾਈ ਜੀ ਹੁਣ ਦੱਸਿਆ?
ਇਹ 2-4 ਦਿਨ ਲਿਜਾ ਵੀ ਸਕਦੀ ਹੈ ਬਾਈ।
ਵੀ 2-4 ਦਿਨ ਹੀ ਲਊਗੀ?
ਹਾਂ, ਬਾਹਲੇ ਨਹੀਂ ਲਿਜਾਂਦੀ।
ਠੀਕ ਹੈ ਬਾਈ ਜੀ। ਤੇ ਸੀਮਨ ਕਿਹੜਾ ਭਰਵਾਇਆ, ਦੱਸਿਆ ਸੀਗਾ ਇਹਨਾਂ ਨੇ ਕਿ?
ਸੀਮਨ ਨੀਲੀ ਰਾਵੀ ਦਾ ਕੋਈ ਚੰਗਾ ਸੀਮਨ ਭਰਾਇਆ, ਮਤਲਬ ਸਟਰਾ, ਮਤਲਬ ਜਿਹੜਾ ਵੀਰ ਲਊਗਾ, ਖਰੀਦੂਗਾ, ਉਹਨੂੰ ਸਟਰਾ ਦੇ ਦਾਂਗੇ ਆਪਾਂ।
ਸਟਰਾ ਆਪਣੇ ਕੋਲ ਪਿਆ ਕਿ ਨਹੀਂ ਪਿਆ ਅੰਕਲ ਜੀ? ਪਿਆ ਜੀ ਸਟਰਾ। ਬਾਈ ਜੀ ਦਾ ਸੀਮਨ ਬਾਰੇ ਮੈਨੂੰ ਆਪ ਨੂੰ ਤਾਂ ਪਤਾ ਨਹੀਂ ਕਿਹੜਾ, ਕਹਿੰਦੇ ਉਹ 1000 ਰੁਪਈਆ ਦੇ ਕੇ ਭਰਵਾਇਆ ਸੀਗਾ ਅਸੀਂ, ਤੇ ਬਾਕੀ ਇਹਨਾਂ ਨੂੰ ਇਸ ਗੱਲ ਬਾਰੇ ਪਤਾ। ਤੇ ਦੂਜਾ ਨੰਬਰ ਆਪਾਂ ਝੋਟੀ ਤੋਰ ਕੇ ਹੋਏਗੇ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਝੋਟੀ ਪੂਰੀ ਚੰਗੀ ਆ, ਸੋਹਣੀ ਸੁਨੱਖੀ ਆ। ਬਗਾਨਾ ਬੰਦਾ ਵੀ ਪਸ਼ੂ ਤੋਂ ਡਰਦਾ ਤੇ ਪਸ਼ੂ ਵੀ ਬੰਦੇ ਤੋਂ ਡਰਦਾ ਜੀ। ਹੁਣ ਬਾਈ ਨੇ ਕਿਤੇ ਖੋਲੀ ਖਾਲੀ ਨਹੀਂ ਕਰਕੇ ਇਹ ਵਿਚਾਰਾ ਡਰਾਈ ਜਾਂਦਾ ਉਹਨੂੰ ਤੇ ਉਹ ਤੋਂ ਡਰੀ ਜਾਂਦੀ ਹੈ। ਖੋਲਣੀ ਆਜੂ। ਲਓ ਬਾਈ ਜੀ, ਮੁੰਡਾ ਵਿਚਾਰਾ ਪਹਿਲੇ ਦਿਨ ਮੇਰੇ ਨਾਲ ਹੀ ਆਇਆ। ਉੱਥੋਂ ਇਹਨਾਂ ਤੋਂ ਬਾਈ ਜੀ ਹੋਣੀ ਪੱਠੇ ਲੈ ਕੇ ਆਉਂਦੇ ਹੁੰਦੇ ਆ। ਇਹਨਾਂ ਨੇ ਇਹਨਾਂ ਨੂੰ ਕਿਹਾ ਸੀਗਾ, ਆ ਵੇਖ ਲਓ ਵੀ ਸੰਗਲ ਤੇ ਆ, ਵਪਾਰੀ ਬੰਦੇ ਦਾ ਧਲਿਆਰਾ ਧਲੂਰਾ ਪਾਇਆ ਹੁੰਦਾ, ਗਾਨੀਆਂ ਗੱਪੇ ਪਾਏ ਹੁੰਦੇ ਆ, ਫੁੱਲ ਤਿਆਰੀ ਕਰੀ ਹੁੰਦੀ ਆ। ਤੇ ਇਹਨਾਂ ਦੀ ਬਾਈ ਜੀ ਹੋਣਾਂ ਦੀ ਕੋਈ ਵੀ ਤਿਆਰੀ ਨਹੀਂ ਗੀ। ਲੈ ਚਲੋ ਜੀ। ਸੋਹਣੀ ਸੁਨੱਖੀ ਆ ਝੋਟੀ ਬਿਲਕੁਲ, ਤੋਰ ਚਾਲ ਬਹੁਤ ਚੰਗੀ ਆ, ਨੀਲੀ ਰਾਵੀ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੋਣਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਵੀਰ ਮੇਰੇ ਸੰਪਰਕ ਕਰ ਲਿਓ। ਥਣ ਥੁਣ ਬਾਈ ਜੀ ਬਹੁਤ ਚੰਗਾ ਲੱਗਿਆ, ਚਾਰ ਹੀ ਥਣ ਆ, ਹੱਥੀਂ ਚਵਾਈ ਵਾਲੇ ਆ, ਕੋਈ ਫੋਟ ਨਹੀਂ, ਛਾਂਗ ਨਹੀਂ ਗੀ ਬਾਈ।
ਬਾਕੀ ਪਲੀ ਬਾਹਲੀ ਹੈ ਖਿੱਚ ਕੇ ਲੈ।
ਲੈ ਚਲੋ, ਸਮੀ ਪਲੀ ਬਾਈ ਜੀ ਫੁੱਲ ਆ, ਸਮੀ ਪਲੀ ਇਹਨੂੰ ਕੋਈ ਲੇਖਾ ਨਹੀਂਗਾ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੋਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਕਿਸੇ ਪੱਖੋਂ ਨਹੀਂ ਅੱਜ ਦੀ ਘੜੀ ਝੋਟੀ ਮਾੜੀ ਬਾਈ। ਤੇ ਬਾਈ ਫਿਰ ਮੁੱਲ ਬਾਰੇ ਬਾਈ ਜੀ ਹੋਣਾਂ ਨੇ ਕੀ ਦੱਸਿਆ ਆਪਾਂ ਨੂੰ?
ਮੁੱਲ ਵੀ ਫੋਨ ਤੇ ਕਰ ਲਾਂਗੇ, ਰੱਖਾਂਗੇ ਜਾਇਜ਼।
ਹਾਂਜੀ, ਲਓ ਬਾਈ ਜੀ, ਘਰ ਵਾਲਿਆਂ ਦੀ ਤਕਰੀਬਨ ਹੀ ਇਹ ਗੱਲ ਹੁੰਦੀ ਹੈ, ਕਹਿੰਦੇ ਮੁੱਲ ਆਪਾਂ ਫੋਨ ਤੇ ਹੀ ਕਰ ਲਾਂਗੇ, ਵੱਧ ਘੱਟ ਕਰਨਾ ਮੁੜ ਕੇ ਔਖਾ ਹੋ ਜਾਂਦਾ।
ਆਪਾਂ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੋਊਗਾ।
ਚਲੋ ਜੋ ਜੇ ਭਾਅ ਮੁਤਾਬਕ ਕੋਈ ਵਿਕਣੀ ਤਾਂ ਉਹ ਜਿਹੀ ਆ। ਝੋਟੀ ਦਾ ਕੋਈ ਅੰਤ ਨਹੀਂ, ਪੂਰੀ ਚੰਗੀ ਆ। ਤੇ ਮੋਬਾਈਲ ਨੰਬਰ ਬਾਈ ਜੀ ਹੁਣ ਦਾ ਕਿੰਨਾ ਬਾਈ ਜੀ, ਤੁਸੀਂ ਦੱਸ ਦਿਓ।
94633 46425।
ਹਾਂਜੀ, 94633 46425।
46425।
ਲਓ ਬਾਈ ਜੀ, ਇਹ ਬਾਈ ਜੀ ਹੁਣ ਦਾ ਮੋਬਾਈਲ ਨੰਬਰ ਆ। ਤੇ ਦੋ ਹੀ ਪਸ਼ੂ ਆ ਬਾਈ ਜੀ ਉਹਨਾਂ ਕੋਲ, ਇੱਕ ਗਾਂ ਤੇ ਇੱਕ ਆ ਝੋਟੀ ਆ, ਘਰ ਦਾ ਮਾਲ ਆ। ਇਹ ਵੀ ਕਹਿੰਦੇ ਐਤਕੀਂ ਆਂਟੀ ਜੀ ਉਹਨਾਂ ਦੇ ਗੁੱਟ ਤੇ ਸੱਟ ਜੀ ਵੱਜ ਗਈ ਆ, ਜਿਸ ਕਾਰਨ ਝੋਟੀ ਸਾਨੂੰ ਵੇਚਣੀ ਪੈਂਦੀ ਆ, ਧਾਰ ਧੂਰ ਦਾ ਔਖਾ ਹੋ ਜਾਊਗਾ। ਨਹੀਂ ਵੇਚਣੀ ਕਹਿੰਦੇ ਹੈ ਨਹੀਂ ਸੀਗੀ। ਤੇ ਬਾਈ ਜੀ ਦਾ ਝੋਟੀ ਬਹੁਤ ਚੰਗੀ ਆ, ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਵੀਰ ਮੇਰੇ ਸੰਪਰਕ ਕਰ ਲਿਓ। ਥਣ ਲੇਵਾ ਬਾਈ ਨੇੜ ਤੋਂ ਚੈੱਕ ਕਰ ਲਿਓ, ਪੂਰੀ ਚੰਗੀ ਆ, ਸਮੀ ਸਮਾਈ ਆ। ਤੇ ਆਪਣੀ ਬਾਈ ਜੀ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।